ਕਬੀਰ ਥੋਰੈ ਜਲ ਮਾਛੁਲੀ ਝੀਵਰ ਮੇਲਿਓ ਜਾਲ। ਇਹ ਟੋਗਨੈ ਨਾ ਛੂਟ ਸਹਿ ਫਿਰ ਕਰ ਸਮੁੰਦ ਸੰਭਾਲ।
ਹਾਂ, ਟੋਗਨ ਹੈ, ਇਸ ਤਰ੍ਹਾਂ ਘੱਗੇ ਨਾਲ ਹੀ ਬੋਲਣਾ ਹੈ।
ਕਬੀਰ ਸਮੁੰਦ ਨਾ ਛੋਡੀਐ ਜੋ ਆਤ ਖਾਰੋ ਹੋਏ। ਪੋਖਰ ਪੋਖਰ ਢੂਢ ਤੇ ਭਲੋ ਨਾ ਕਹਿ ਕੋਇ।
ਕਬੀਰ ਨਿਗਸਾਏ ਬਹਿ ਗਏ।
ਨਿਗਸਾਏ ਨਹੀਂ ਕਹਿਣਾ, ਨੰਨੇ ਤੋਂ ਚੱਕ ਕੇ ਬੋਲਣਾ।
ਗੁਸਾਈ।
ਕਬੀਰ ਨੇ ਗੁਸਾਏ ਬਹਿ ਗਏ।
ਕਬੀਰ ਨਿਗਸਾਏ ਬਹਿ ਗਏ, ਥਾਂਗੀ ਨਾਹੀ ਕੋਇ। ਦੀਨ ਗਰੀਬੀ ਆਪੁਨੀ, ਕਰਤੇ ਹੋਏ ਸੋ ਹੋਏ। ਕਬੀਰ ਬੈਸਨਉ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਇ।
ਹਾਂ, ਇਹ ਬੈਸਨੋ ਨੰਨੇ ਹੋੜਾ ਨਹੀਂ ਲਾਉਣਾ, ਬੈਸਨੋ। ਕਬੀਰ ਬੈਸਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ।
ਓਹ ਨਿਤ ਸੁਨੈ ਹਰ ਨਾਮ ਜਸ, ਉਹ ਪਾਪ ਬਿਸਾਹਨ ਜਾਇ।
ਪਹਿਲਾਂ ਓਹ ਊੜਾ ਖੁੱਲੇ ਮੂੰਹ ਵਾਲਾ ਹਾਹਾ ਹੈ, ਫਿਰ ਅੱਗੇ ਹੈ ਉਹ, ਉਹ ਪਾਪ ਵਿਸਾਹਨ ਜਾਏ, ਉਹ ਬੰਦ ਮੂੰਹ ਵਾਲਾ ਊੜਾ ਹੈ, ਉਹਦਾ ਉਚਾਰਨ ਉਹ ਕਰਨਾ ਹੈ।
ਕਬੀਰ ਹਰਨਾ ਦੂਬਲਾ, ਇਹੋ ਹਰਿਆਰਾ ਤਾਲ। ਲਾਖ ਅਹੇਰੀ ਏਕ ਜੀਅ, ਕੇਤਾ ਬੰਚੋ ਕਾਲ। ਕਬੀਰ ਗੰਗਾ ਤੀਰ ਜੋ ਘਰ ਕਰਹਿ, ਪੀਵਹਿ ਨਿਰਮਲ ਨੀਰ। ਬਿਨ ਹਰ ਭਗਤ ਨਾ ਮੁਕਤ ਹੋਏ, ਇਉ ਕਹਿ ਰਮੇ ਕਬੀਰ। ਕਬੀਰ ਮਨ ਨਿਰਮਲ ਭਇਆ, ਜੈਸਾ ਗੰਗਾ ਨੀਰ। ਪਾਛੈ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਕਬੀਰ ਹਰ ਦੀ ਪੀਅਰੀ।
ਕਬੀਰ ਹਰਦੀ ਪੀਅਰੀ।
ਕਬੀਰ ਹਰ ਦੀ ਪੀਅਰੀ, ਚੂਨਾ ਊਜਲ ਭਾਇ। RAM ਸਨੇਹੀ ਤਉ ਮਿਲੈ, ਦੋਨੋਂ ਵਰਨ ਗਵਾਏ। ਕਬੀਰ ਹਰ ਦੀ ਪੀਰਤਨ ਹਰੈ।
ਪੀਰਤਨ, ਇਹ ਪੀਰਤਨ ਪਾਠ ਉਚਾਰਨ ਕਰਨਾ ਕਸ ਕੇ, ਪੀਰਤਨ ਨਹੀਂ ਕਹਿਣਾ। ਕਬੀਰ ਹਰਦੀ ਪੀਰਤਨ ਹਰੈ।
ਕਬੀਰ ਹਰ ਦੀ ਪੀਰਤਨ ਹਰੈ, ਚੂਨ ਚਿਹਨ ਨਾ ਰਹਾਇ। ਬਲਿਹਾਰੀ ਇਹ ਪ੍ਰੀਤ ਕਉ, ਜਿਹ ਜਾਤ ਵਰਨ ਕੁਲ ਜਾਏ। ਕਬੀਰ ਮੁਕਤ ਦੁਆਰਾ ਸੰਕੁਰਾ, ਰਾਈ ਦਸਵੇਂ ਭਾਇ।
ਰਾਈ ਦਸੈ ਭਾਇ।
ਮਨ ਤਉ ਮੈਗਲ ਹੋਇ ਰਹਿਓ, ਨਿਕਸੋ ਕਿਉ ਕਹਿ ਜਾਏ। ਕਬੀਰ ਐਸਾ ਸਤਿਗੁਰ ਜੇ ਮਿਲੈ, ਤੁਠਾ ਕਰੇ ਪਸਾਉ। ਮੁਕਤ ਦੁਆਰਾ ਮੋਕਲਾ,
ਮੋਕਲਾ ਇਕੱਠਾ ਹੀ ਪਾਠ ਕਰਨਾ, ਮੋਕਲਾ ਨਹੀਂ ਕਹਿਣਾ ਹੈ।
ਸਹਜੇ ਆਵੋ ਜਾਉ। ਕਬੀਰ ਨਾ ਮੋਹਿ ਸ਼ਾਨ ਨਾ ਛਾਪਰੀ, ਨਾ ਮੋਹਿ ਘਰ ਨਹੀਂ ਗਾਉ। ਮਤ ਹਰ ਪੁੱਛੈ ਕੌਣ ਹੈ, ਮੇਰੇ ਜਾਤ ਨਾ ਨਾਉ।
ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾ ਹਰ ਕੈ ਦੁਆਰ। ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰਾ ਬਾਰ। ਇਹ ਹਮਾਰਾ ਪਾਠ ਦਲਾਵਾਂ ਦੇ ਨਾਲ ਹੈ, ਮੇਰੇ ਹਮਾਰੇ ਛਪਿਆ ਹੋਇਆ ਸੀ। ਕਬੀਰ ਨਾ ਹਮ ਕੀਆ ਨਾ ਕਰਹਿਗੇ, ਨਾ ਕਰ ਸਕੈ ਸਰੀਰ। ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਕਬੀਰ ਸੁਪਨੈ ਹੂ ਬਰੜਾਇ ਕੈ, ਜਿਹ ਮੁਖ ਨਿਕਸੈ RAM। ਤਾ ਕੇ ਪਗ ਕੀ ਪਾਨਹੀ, ਤਾ ਕੇ ਪਗ ਕੀ ਪਾਨਹੀ, ਮੇਰੇ ਤਨ ਕੋ ਚਾਮ। ਕਬੀਰ ਮਾਟੀ ਕੇ ਹਮ ਪੂਤਰੇ, ਮਾਨਸ ਰਾਖਿਓ ਨਾਉ। ਇਹ ਪੂਤਰੇ ਪੋਲਾ ਬੋਲਣਾ ਪੁਤਲਿਆਂ ਦਾ ਵਾਚਕ ਹੈ। ਚਾਰ ਦਿਵਸ ਕੇ ਪਾਹੁਨੇ, ਵੱਡ ਵੱਡ ਰੂੰਦ ਹੈ ਠਾਉ। ਇਹ ਪਾਹਨੇ ਨਹੀਂ ਕਹਿਣਾ, ਹਾਹੇ ਔਂਕੜ ਹੈ, ਪ੍ਰਾਹੁਣੇ। ਚਾਰ ਦਿਵਸ ਕੇ ਪਾਹੁਨੇ, ਵੱਡ ਵੱਡ ਰੂੰਦ ਹੈ ਠਾਉ। ਕਬੀਰ ਮਹਿਦੀ ਕਰ ਘਾਲਿਆ, ਆਪ ਪੀਸਾਏ ਪੀਸਾਏ। ਤੈ ਸਹਿ ਬਾਤ ਨਾ ਪੁੱਛੀਐ, ਕਬਹੁ ਨਾ ਲਾਈ ਪਾਏ। ਇਹ ਤੈ ਸਹਿ ਇਕੱਠਾ ਨਹੀਂ ਕਹਿ ਦੇਣਾ, ਤੈ ਸਹਿ ਬਾਤ ਨਾ ਪੁੱਛੀਐ, ਕਬਹੁ ਨਾ ਲਾਈ ਪਾਏ। ਕਬੀਰ ਜਿਹ ਦਰ ਆਵਤ ਜਾਤੇ ਅਹੋ, ਹਟਕੈ ਨਾਹੀ ਕੋਏ। ਸੋ ਦਰ ਕੈਸੇ ਛੋਡੀਐ, ਜੋ ਦਰ ਐਸਾ ਹੋਏ। ਕਬੀਰ ਡੂਬਾ ਥਾ ਪੈ ਉਬਰਿਓ, ਗੁਣ ਕੀ ਲਹਿਰ ਝਬਕ। ਜਬ ਦੇਖਿਓ ਬੇੜਾ ਜਰਜਰਾ, ਤਬ ਉਤਰ ਪਰਿਓ ਹਉ ਫਰਕ। ਇਹ ਫਰਕ ਹੀ ਉਚਾਰਨ ਕਰਨਾ, ਕਈ ਫਰਕ ਪਾਠ ਕਰਾਉਂਦੇ ਹਨ ਪਰ ਫਰਕ ਪਾਠ ਸੰਪਰਦਾ ਚ ਕਰਾਇਆ ਜਾਂਦਾ ਹੈ। ਕਬੀਰ ਪਾਪੀ ਭਗਤ ਨਾ ਭਾਵਈ। ਇਹ ਕਬੀਰ ਦਾ ਪਾਪੀ ਨਹੀਂ ਕਹਿ ਦੇਣਾ, ਪਾਪੀ ਭਗਤ ਨਹੀਂ ਕਹਿ ਦੇਣਾ, ਯਾਨੀ ਪਾਪੀ ਪਦ ਤੇ ਵੀ ਰੁਕਣਾ ਹੈ। ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ।
ਹਰ ਪੂਜਾ ਨਾ ਸੁਹਾਏ। ਮਾਖੀ ਚੰਦਨ ਪਰ ਹਰੈ, ਜਹ ਬਿਗੰਦ ਤਹਿ ਜਾਏ। ਕਬੀਰ ਬੈਦ ਮੂਆ ਰੋਗੀ ਮੂਆ, ਮੂਆ ਸਭ ਸੰਸਾਰ। ਏਕ ਕਬੀਰਾ ਨਾ ਮੂਆ, ਜਿਹ ਨਾਹੀ ਰੋਵਨਹਾਰ। ਕਬੀਰ RAM ਨਾ ਧਿਆਇਓ, ਮੋਟੀ ਲਾਗੀ ਖੋਰ। ਕਾਇਆ ਹਾਂਡੀ ਕਾਠ ਕੀ, ਨਾ ਉਹ ਚਰੈ ਬਹੋਰ।
ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨ। ਮਰਨੇ ਤੇ ਕਿਆ ਡਰਪਨਾ ਜਬ ਹਾਥ ਸਧੌਰਾ ਲੀਨ। ਕਬੀਰ ਰਸ ਕੋ ਗਾਂਡੋ ਚੂਸੀਐ, ਗੁਣ ਕੋ ਮਰੀਐ ਰੋਏ। ਅਵਗੁਣਿਆਰੇ ਮਾਨਸੈ ਭਲੋ ਨਾ ਕਹੈ ਕੋਏ। ਕਬੀਰ ਗਾਗਰ ਜਲ ਭਰੀ ਆਜ ਕਾਲ ਜਹ ਫੂਟ। ਗੁਰ ਜੋ ਨਾ ਚੇਤਹਿ ਆਪਨੋ ਅਦ ਮਾਝ ਲੀਜਹਿ ਗੇ ਲੂਟ।
ਗੁਰ ਜੋ, ਇੱਥੇ ਠਮਕ ਲਾ ਦੇਣੀ ਹੈ, ਗੁਰ ਜੋ ਇਕੱਠਾ ਨਹੀਂ ਕਹਿ ਦੇਣਾ ਕਿਤੇ। ਗੁਰ ਜੋ ਨਾ ਚੇਤਹਿ ਆਪਨੋ, ਇੱਥੇ ਵਿਸਰਾਮ। ਅੱਧ ਮਾਝ ਲੀਜਹਿਗੇ ਲੂਟ।
ਕਬੀਰ ਕੂਕਰ RAM ਕੋ ਮੁਤੀਆ ਮੇਰੋ ਨਾਉ। ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਉ। ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵਹਿ ਲੋਏ। ਹਿਰਦੈ RAM ਨ ਚਿਤ ਹੀ।
ਹਿਰਦੈ RAM ਨਾ ਚੇਤਹੀ,
ਇਹ ਜਪਨੀ ਕਿਆ ਹੋਏ। ਕਬੀਰ ਬਿਰਹੁ ਭਿਅੰਗਮ ਮਨ ਬਸੈ।
ਇਹ ਭਯੰਗਮ ਉਚਾਰਨ ਕਰਨਾ। ਕਬੀਰ ਬਿਰਹੋ ਭਯੰਗਮ ਮਨ ਬਸੈ।
ਮੰਤ ਨ ਮਾਨੈ ਕੋਏ।
ਭੱਬੇ ਔਂਕੜ ਈੜੀ ਐੜੇ ਉੱਤੇ ਟਿੱਪੀ ਗੱਗਾ ਮੰਮਾ ਭਯੰਗਮ।
RAM ਬਿਯੋਗੀ ਨਾ ਜੀਐ, ਜੀਐ ਤਾ ਬੌਰਾ ਹੋਏ।
ਜੀਐ ਤਾ ਬੌਰਾ ਹੋਏ।
ਕਬੀਰ ਪਾਰਸ ਚੰਦਨੈ ਤਿਨ ਹੈ ਏਕ ਸੁਗੰਧ। ਤਿਹ ਮਿਲ ਤੇਉ ਊਤਮ ਭਏ ਲੋਹ ਕਾਠ ਨਿਰਗੰਧ। ਕਬੀਰ ਜਮ ਕਾ ਠੇਂਗਾ ਬੁਰਾ ਹੈ ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹ ਮਿਲਿਓ ਤਿਨ ਲਿਆ ਅੰਚਲ ਲਾਏ। ਕਬੀਰ ਬੈਦ ਕਹੈ ਹਉ ਹੀ ਭਲਾ ਦਾਰੂ ਮੇਰਾ ਵਸ।
ਵਸ।
ਇਹ ਤਉ ਬਸਤ ਗੋਪਾਲ ਕੀ, ਜਬ ਭਾਵੈ ਲੇ ਖਸ।
ਖਾਸ ਪੋਲਾ ਬੋਲਣਾ।
ਕਬੀਰ ਨੌਬਤ ਆਪਣੀ ਦਿਨ ਦਸ ਲੇਹ ਬਜਾਏ।
ਨੌਬਤ ਹੋੜਾ ਨਹੀਂ ਲਾਉਣਾ, ਨੌਬਤ।
ਨੌਬਤ, ਨੌਬਤ।
ਕਬੀਰ ਨੌਬਤ ਆਪਣੀ ਦਿਨ ਦਸ ਲੇਹ ਬਜਾਏ।
ਨਦੀ ਨਾਵ ਸੰਜੋਗ ਜਿਉ, ਬਹੁਰ ਨ ਮਿਲਹਿ ਆਏ।
ਕਬੀਰ ਸਾਤ ਸਮੁੰਦਹਿ ਮਸ ਕਰੋ, ਕਲਮ ਕਰੋ ਬਨ ਰਾਇ। ਬਸੁਦਾ ਕਾਗਦ ਜੋ ਕਰੋ, ਹਰ ਜਸ ਲਿਖਣ ਨ ਜਾਏ। ਕਬੀਰ ਜਾਤ ਜੁਲਾਹਾ ਕਿਆ ਕਰੈ, ਹਿਰਦੈ ਬਸੇ ਗੋਪਾਲ। ਕਬੀਰ ਰਮਈਆ ਕੰਠ ਮੇਲ, ਚੂਕਹਿ ਸਰਬ ਜੰਜਾਲ। ਕਬੀਰ ਐਸਾ ਕੋ ਨਹੀਂ ਮੰਦਰ ਦੇ ਜਰਾਏ। ਪਾਂਚੋ ਲੜਕੇ ਮਾਰ ਕੈ, ਰਹੈ RAM ਲਿਓ ਲਾਏ। ਕਬੀਰ ਐਸਾ ਕੋ ਨਹੀਂ ਇਹੋ ਤਨ ਦੇਵੈ ਫੂਕ।
ਇਹ ਪ੍ਰਾਤਨ ਸਰੂਪਾਂ 'ਚ ਇਹ ਪਾਠ ਹੈ, ਔਂਕੜ ਨਹੀਂ ਹੈ। ਇਹ ਤਨ ਦੇਵੈ ਫੂਕ, ਵਿਆਕਰਨ ਦੇ ਨਿਯਮਾਂ ਅਨੁਸਾਰ ਇਹ ਔਂਕੜ ਲਾਇਆ ਹੈ, ਪਾਠ ਇਹ ਹੈ।
ਕਬੀਰ ਐਸਾ ਕੋ ਨਹੀਂ ਇਹ ਤਨ ਦੇਵੈ ਫੂਕ। ਅੰਧਾ ਲੋਗ ਨਾ ਜਾਣਈ, ਰਹਿਓ ਕਬੀਰਾ ਕੂਕ। ਕਬੀਰ ਸਤੀ ਪੁਕਾਰੈ ਚਿਹ ਚੜੀ, ਸੁਣ ਹੋ ਬੀਰ ਮਸਾਨ। ਲੋਗ ਸਬਾਇਆ ਚੱਲ ਗਇਓ, ਹਮ ਤੁਮ ਕਾਮ ਨਿਦਾਨ।